ਹੁਣ ਆਪਾਂ ਕਿੱਧਰ ਨੂੰ ਚੱਲੇ ਆ ਮੰਮੀ?
ਵੇ ਮੇਰੀ ਦੋਤੀ ਦਾ ਜਨਮ ਦਿਨ ਹੈ Gift ਲੈਣ ਚੱਲੇ ਆ।
ਆ ਲਓ ਜੀ, ਜਿਨ੍ਹਾਂ ਦਾ ਇੰਤਜ਼ਾਰ ਸੀ ਉਹ ਵੀ ਆ ਗਏ ਨੇ ਵੱਡੇ ਵੱਡੇ ਬੈਗ ਲੈ ਕੇ। ਹੈਪੀ ਬਰਥਡੇ ਜਸਲੀਨ ਕੌਰ। ਇਹਦਾ ਉਹ ਕੰਮ ਆ, ਇਹਦਾ ਤਾਂ ਭੇਡਾਂ ਕਪਾਹ ਚ ਇਹਨੂੰ ਦੁਕਾਨ ਚੋਂ ਕੱਢਣਾ ਬਹੁਤ ਔਖਾ।
ਚਲੋ ਹੁਣ ਤੁਰ ਪੋ ਭਰਾਵੋ।
ਕਿੱਥੇ ਜਾਣਾ ਹੁਣ?
ਪਿੰਡ ਲਤਾਰੋ ਮੈਨੂੰ।
ਹਾਏ
ਪੀਜ਼ਾ ਨਹੀਂ ਖਾਣਾ?
ਹਾਂ, ਖਾਣਾ।
ਨਹੀਂ, ਉਹ ਤਾਂ ਪਿੰਡ ਜਾਣਾ ਨਾਲੇ। ਅੱਜ ਚੋਪਰ ਕਲੇ ਪੀਜ਼ਾ ਖਾਣਗੇ। ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਇੱਕ ਹੋਰ ਛੋਟੀ ਜਿਹੀ ਰਿਕੁਐਸਟ ਆ ਵੀ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ, ਤਾਂ ਕਿ ਵੀਡੀਓ ਗਾਂਹ ਦੀ ਗਾਂਹ ਹੋਰਾਂ ਕੋਲੇ ਪਹੁੰਚੇ। ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਹੁਣ ਆਪਾਂ ਕਿੱਧਰ ਨੂੰ ਚੱਲੇ ਆ ਮੰਮੀ?
ਵੇ ਮੇਰੀ ਦੋਤੀ ਦਾ ਜਨਮ ਦਿਨ ਹੈ, Gift ਲੈਣ ਚੱਲੇ ਆ।
ਆਏ ਹਾਏ ਕੱਲ ਨੂੰ ਹੈਗਾ ਸਾਡੀ ਭਾਣਜੀ ਦਾ ਜਨਮ ਦਿਨ, ਮੇਰੀ ਦੋਤੀ ਦਾ।
ਕੱਲ ਨੂੰ
ਉਹਦੇ ਲਈ ਆਪਾਂ ਚੱਲੇ ਆ ਇੱਕ ਸਰਪ੍ਰਾਈਜ਼ Gift ਲੈਣ। ਤੇ Gift ਦਾ ਚਲੋ ਆਪਾਂ ਗਾਂ ਦੀ ਗਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਲੈਨੇ ਆ, ਉਹਨੂੰ ਕੱਲ ਨੂੰ ਦੱਸਾਂਗੇ ਜਦੋਂ ਖੋਲਾਂਗੇ। ਤੇ ਬਾਕੀ ਇੱਕ ਅੱਜ ਹੋਰ ਬੰਦੇ ਨੇ ਆਪਣੇ ਨਾਲ ਆਉਣਾ, ਇੱਕ ਸਵਾਰੀ ਮੁੜਦੇ ਹੋਏ ਹੋਰ ਬਦਲੀਆਂ ਤੇ ਦੋ ਸਵਾਰੀਆਂ ਬਦਲੀਆਂ, ਸੌਰੀ।
ਦੋ
ਉਹ ਸਵਾਰੀ ਦੀ ਵੀ ਤੁਸੀਂ ਬੇਸਬਰੀ ਨਾਲ ਉਡੀਕ ਕਰਦੇ ਸੀਗੇ ਵੀ ਉਹ ਸਵਾਰੀ ਹੁਣ ਪਤਾ ਨਹੀਂ ਕਿੱਥੇ ਗਈ, ਦਿਸਣੋਂ ਹਟ ਗਈ।
ਕਿਹੜਾ ਨਹੀਂ ਮਾਰਿਆ
ਸਵਾਰੀ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਤੇ ਸਵਾਰੀ ਨਾਲ ਵੀ ਮਿਲਾਵਾਂਗੇ ਆਉਂਦੇ ਹੋਏ। ਆ ਜਾਓ ਫਿਰ, ਹੁਣ ਆਪਾਂ ਚੱਲਦੇ ਆਂ ਜਗਰਾਵਾਂ ਨੂੰ। ਉਹ ਇਹ ਆਈ ਆ
ਐਡਾ ਰਸ਼।
ਆ ਹੁਣ ਮੂਹਰੇ ਹੀ
ਜੇ ਉਧਰ 2 ਮਿੰਟ ਆਪਾਂ ਖੜ ਜਾਂਦੇ ਤਾਂ ਆਪਾਂ ਨੂੰ ਲੱਗ ਜਾਣਾ ਸੀ ਇੰਨਾ ਹੀ ਜਾਮ। ਆਹ ਦੇ ਬਸ ਤਿਆਰ ਹੋ ਹੀ ਜਾਂਦਾ।
ਬਹੁਤ ਟਾਈਮ ਹੋ ਗਿਆ ਪੁਲ ਨੂੰ, 2 ਸਾਲ ਹੋ ਗਏ।
ਥੋੜੇ ਟਾਈਮ ਦੇ ਵਿੱਚ ਬਣ ਜਾਣਾ। ਇੱਕ ਇੱਥੇ ਆ ਕੇ ਦੇ ਲਾ, ਉਹ ਬੱਲੇ ਬੱਲੇ, ਆ ਤਾਂ ਅੱਜ ਤਾਂ ਲੁਧਿਆਣਾ ਹੀ ਬਣਿਆ ਪਿਆ, ਸਮਰਾਲਾ ਚੌਂਕ ਬਣ ਗਿਆ ਤਾਂ ਲੈ।
ਓਹ
ਹਾਂ
ਹਮ ਉਹ
ਲੈ।
ਹਾਂ, ਹਜੇ ਮੂਹਰੇ ਕੁਛ ਵੀ ਨਹੀਂ ਤੁਰਿਆ।
ਨਾ, ਹਜੇ ਨਹੀਂ ਤੁਰਦਾ। ਲੈ ਇਹਦਾ ਜਾਂ ਜੇ 2 ਮਿੰਟ ਹੋਰ ਖੜਾ ਰਿਹਾ, ਮੈਨੂੰ ਤਾਂ ਸਾਇੰਸ ਕਾਲਜ ਤੱਕ ਨਾ ਜਾ ਵੜੇ ਕੰਮ।
ਹਮ।
ਐ ਲਓ ਜੀ, ਜਿਨ੍ਹਾਂ ਦਾ ਇੰਤਜ਼ਾਰ ਸੀ ਉਹ ਵੀ ਆ ਗਏ ਨੇ ਵੱਡੇ ਵੱਡੇ ਬੈਗ ਲੈ ਕੇ।
ਅੱਛਾ ਉਹ
ਏ ਆ
ਸੰਗ ਦੀ ਵਾਲਾ ਭੈਣੇ।
ਐ ਸ਼ਰਮੀਲੀ ਐ। ਅੱਜ ਤਾਂ ਬਹੁਤ ਅੱਜ ਤਾਂ ਬਹੁਤ ਟਾਈਮ ਬਾਅਦੋਂ ਆਈ ਆ।
ਗਗਨੇ ਕੇ ਨਾ ਹੁਣ ਇੱਧਰ ਕਿਹਦੇ ਜਾਣਾ?
ਸਹੀ ਗੱਲ ਆ।
ਬਾ ਹੁਣ ਘਰੇ ਹੀ ਜਾਣਾ।
ਲੈ ਹਲੇ ਕਿੱਥੇ?
ਹਲੇ ਕਿੱਥੇ, 2 ਘੰਟੇ ਲਾਤੇ ਆ ਜਿੱਥੇ ਭਾਦੋਂ ਤੁਹਾਨੂੰ ਤਾਂ ਤੁਸੀਂ ਤਾਂ ਹਿਲਦੀਆਂ ਨਹੀਂ ਆ
ਮੇਰੀ ਗੱਲ ਸੁਣੋ ਹਜੇ ਬੀਰੂ ਤੋਂ ਕਸ- ਕੁੜਤਾ ਪਜਾਮਾ ਫੜਨਾ
ਜਮਾ ਹੀ ਨਹੀਂ
ਵੀਰੂ ਦਾ ਮੇਰਾ ਦਾ ਕੁੜਤਾ ਪਜਾਮਾ ਨਹੀਂ ਬਣਿਆ ਯਾਰ ਹਜੇ।
ਕਿਉਂ?
ਮੇਰਾ ਤਾਂ ਕੱਲ ਨੂੰ ਮਿਲੂਗਾ 8 ਵਜੇ ਸਾਰੇ
ਸਾਰੇ ਫੜ ਲਿਓ, ਚੇਂਜ ਕਰ ਲਿਓ ਉੱਥੇ ਜਾ ਕੇ।
ਮੇਰੀ ਪੱਗ ਲੈ ਜਾਣੀ ਆ ਫਿਰ।
ਐਤਵਾਰ ਆ ਕੱਲ੍ਹ ਨੂੰ
ਉੱਥੇ ਜਾ ਕੇ ਤਿਆਰ ਹੋ ਜਿਓ।
ਐਤਵਾਰ ਆ
ਹਾਂਜੀ, ਪੱਬੀਆਂ ਵਾਲਾ ਜਥਾ ਲੈ ਕੇ ਦੋ ਚਾਰ ਦਿਨਾਂ ਦਾ ਇਕੱਠਾ ਰਾਸ਼ਨ।
ਐਤਵਾਰ ਆ
ਹਾਏ
ਹਾਂ।
ਅਸੀਂ ਤਾਂ ਅੱਡਾ ਸਾਡਾ ਪਿਆ ਹੁਣੀ ਉੱਤਰ ਜਾਣੇ ਜਾਂਦੇ ਆ।
ਅੱਛਾ ਇਹ
ਅਸੀਂ ਤਾਂ ਇੱਥੇ ਦੋਨੋਂ ਕੱਪੜੇ ਧੋਣੇ ਮੋੜੀ ਜਾਣਾ ਅਸੀਂ ਕਿਤੇ ਜਾਣਾ ਨਾ ਤੁਹਾਡੇ।
ਹਾਂ। ਨਾਲ ਹੀ ਜਾਣਾ ਹੁਣ ਕਿਹਦੇ ਜਾਣਾ ਸੋਹਣੇ?
ਓਹੋ ਹਾਂ ਮੋਟੋ ਦਾ
Gift ਲੈਣਾ ਆਪਾਂ ਹੁਣ ਯਾਰ ਉਹਨੂੰ ਨਿੱਕੀ ਨੂੰ। ਉਹ ਉੱਥੇ ਚੱਲ ਗਏ ਉਹ ਦੁਕਾਨ ਤੇ।
ਹੂੰ।
ਕਿਹੜੀ ਦੇ?
ਗਿਫਟ ਕਿੱਥੋਂ ਮਿਲਣਗੇ ਜਵਾਕਾਂ ਵਾਲੇ ਭੈਣੇ?
ਮੈਂ ਸੋਚਦੀ ਸੀ ਉਹਨੂੰ ਕੋਈ ਸਕੂਲ ਵਾਲੀ ਚੀਜ਼ ਲੈ ਲਾਂ ਕੱਪੜਿਆਂ ਨਾਲ।
ਆਹੋ ਵਧੀਆ ਨਾਲੇ ਉਹ ਕੰਮ ਆ ਜੂ ਉਹਦੇ।
ਹਾਂ।
ਤੁਸੀਂ ਭੈਣੇ ਕੀ ਲਵੋਗੇ
ਕੋਈ ਕੋਈ ਬੁੱਕ ਲੈ ਲੈਂਦੇ ਆ ਜੇ ਇਹ ਜੀਆਂ ਗੱਡੀਆਂ ਨਹੀਂ ਲੈਣੀਆਂ ਆਪਾਂ ਬੁੱਕਾਂ ਵਾਲਾ ਕੋਈ ਡਿਕਸ਼ਨਰੀ ਦਾ ਸਮਾਨ ਲੈ ਦਿੰਦੇ ਆ ਉਹਦੇ ਕੰਮ ਆ ਜੂ।
ਟੋਏ ਟੋਏ ਨਹੀਂ ਮਿਲਦਾ ਕੁਛ। ਹਾਂ।
ਹੈ? ਦੱਸੋ ਹੁਣ ਕਿੱਧਰ ਜਾਣਾ ਮੈਨੂੰ ਤਾਂ ਪਤਾ ਨਹੀਂ ਜਵਾਕਾਂ ਦੇ ਖੜਾਉਣੇ।
ਦੱਸ ਦੇ ਜੀ ਭਾਈ ਆਪਾਂ ਨੂੰ ਤਾਂ ਨਹੀਂ ਪਤਾ ਪੁੱਤਾ ਹਾਂ
ਭੈਣੇ ਨੂੰ ਪਤਾ।
ਭੈਣੇ ਕਿ- ਭੈਣੇ ਕਿੱਥੇ ਆ
ਆ ਦੇ ਕਮਲ ਚੌਂਕ ਚ ਨੂੰ।
ਕਮਲ ਚੌਂਕ ਨਹੀਂ ਉਹ ਫਿਰ ਉਹਦਾ ਖੂੰਜੇ 'ਚ ਦੁਕਾਨ ਆ।
ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇਹ ਕਹਿੰਦੀ ਸੀਗੀ ਕਿਉਂਕਿ
ਹਾਂ।
ਨਹੀਂ ਨਹੀਂ ਬੰਦ
ਕੁੜੀ ਵਿਚਾਰੀ ਕਿਉਂਕਿ ਪੜ੍ਹਦੀ ਆ ਕਦਾ ਉਹਨੇ ਲਿਖਣ ਵਾਲਾ ਵੀ ਨਹੀਂ ਕੁਛ ਕਰਨਾ ਕੋਈ ਲੈ ਲਓ ਹੈ?
ਉਹ ਨਹੀਂ ਉਹਨੂੰ ਤਾਂ ਬਾਹਲਾ ਸ਼ੌਂਕ ਆ।
ਉਹਨੂੰ ਸੂਟ ਫਿਰ ਤਾਂ ਉਹਦਾ ਮੈਂ ਮੋਤੀ ਵਾਲਿਆਂ ਦੇ ਉਹ ਲੈਣ ਲੱਗੀ ਸੀ ਪਹਿਲਾਂ ਨੇਲ ਨੂਲ ਜੇ ਫਿਰ ਮੈਂ ਕਿਹਾ ਛੋਟੀ
ਸ਼ੌਂਕ ਬਹੁਤ ਆ ਉਹਨੂੰ ਨਹੀਂ ਨਹੀਂ ਇਹੋ ਜਿਹਾ ਕੁਛ ਨਹੀਂ ਲਾਉਣ ਦੇਣਾ ਉਹਨੂੰ ਕੰਮੇ ਵੀ ਜਾੜਾਂ ਕਢਾ ਕੇ ਆਈ ਅੱਜ।
ਜਾੜ ਬਣਾ ਕੇ
ਹੋਰ ਉਹ ਰਾਤ ਲੜ ਪਈ ਚਰਨੇ ਨਾਲ।
ਅੱਛਾ ਵਧੀਆ
ਉਹ ਮੁੱਕਾ ਮੁੱਕਾ ਵੱਜਿਆ ਕਿਤੇ ਜਾੜ ਆ ਲੱਗੀ ਉਹਦੀ ਵਿਚਾਰੇ ਦੀ।
ਹਾਏ ਆਏ ਥੋੜੀ ਬੋਲੀ ਦਾ ਹੁੰਦਾ ਦੱਸ।
ਹੋਰ ਯਾਰ ਬਾਈ ਨੇ ਜਾੜ ਖੜਤੀ ਉਹਦੀ ਵਿਚਾਰੀ ਦੀ।
ਵਧੀਆ ਕਢਾਈ ਪਹਿਲਾਂ ਹੀ ਹੈ।
ਉਹ ਤੂੰ ਤਾਂ ਨਹੀਂ ਕਢਾਈ ਬਾਈ ਤੂੰ ਜਾੜ ਕਦੇ? ਆ ਬਾ ਹੁਣ ਸੋਹਣੇ ਨਿਕਲਣ ਵਾਲੀ ਆ ਥੋੜੇ ਟਾਈਮ 'ਚ। ਇਹ ਜਾੜ ਤੇ ਮਾਸ ਆਇਆ ਵਾ ਹਨਾ ਸੋਹਣੇ?
ਮਾਸ ਆਇਆ ਹੋਇਆ ਮੇਰੇ ਆ ਤੁਹਾਨੂੰ ਦਿਖਾਉਂ ਘਰੇ ਆ ਕੇ
ਹਾਂ ਉਹ ਹੁਣ ਕੱਢਣੀ ਆ ਮੈਂ ਕੱਢੂੰਗਾ ਅੱਜ।
ਨਾ
ਦਿਖਾ ਦੇ ਹੁਣ ਮਾਸ ਹੀ ਆਇਆ ਵਾ ਉਹ ਤਾਂ ਦਿਖਾਈ ਜਾਂਦੀ ਸਾਰਿਆਂ ਨੂੰ ਲਾਈਟਾਂ ਲਾ ਲਾ।
ਆ ਆ ਅੰਦਰ ਆ।
ਹਾਂ।
ਕੰਮੇ ਕਿਹਦੇ ਕਢਾ ਕੇ ਬੱਸੀਆਂ ਦਾ?
ਹਾਂ
ਕੰਮੇ ਦੀ ਅੱਧੀ ਤਾਂ ਹਾਲਾਤ ਹੀ ਤੈਨੂੰ ਦੱਸੀ ਜਾਂਦੇ ਆ ਰਾਤ ਬਾਈ ਨੇ ਉਹ ਲੜ ਪਏ ਕਿਤੇ।
ਐਵੇਂ ਹੀ ਛੱਡੀ ਜਾਂਦੇ ਨੇ
ਤੇ ਬਾਅਦ 'ਚ ਹਿੱਲਣ ਲੱਗ ਗਈ ਉਹ ਫਿਰ ਕਢਾਇਆ ਏ
ਬਹੁਤ ਔਖੀ ਸੀ ਫਿਰ
ਹਾਂ
ਵਧੀਆ ਖਰਚੇ ਜੇ ਕਢਾਏ ਹੀ ਸਾਰੇ।
ਹਾਂ, ਅੱਜ ਇਹਦੀ ਵਾਰੀ ਆ ਤੇ ਅੱਜ ਇਹ ਜਾੜ ਦਿਖਾਉਂਦੀ ਕਹਿੰਦੀ ਮਾਸ ਚੜ ਗਿਆ ਜਾੜ ਤੇ। ਉਹ ਅੱਜ ਇਹਦੀ ਜਾੜ ਹਿਲਾਉਣੀ।
ਆਏ ਫਿਰ ਮਾਸ ਨਹੀਂ ਚੜਨਾ ਚਾਹੀਦਾ।
ਇੱਧਰ ਕੀ ਆ ਹੁਣ ਇੱਧਰ ਕੀ ਆ?
ਦਿਖਾ ਦਿੰਦੀ ਡਾਕਟਰ
ਇੱਧਰ ਇੱਲ ਬਲੱਕਾ।
ਹਾਂ। ਨਾ।
ਇੱਕ ਕਿਤਾਬ ਲੈਣੀ ਆ ਫਿਰ
ਆਂਦਾ ਮੰਮੀ ਦੇ ਪਿੰਡ ਨੂੰ ਰਾਹ ਸ਼ਹਿਰ ਜਗਰਾਵਾਂ ਤੋਂ। ਇੱਥੇ ਆਉਂਦੀ ਹੁੰਦੀ ਸੀ ਮੰਮੀ ਤੁਰ ਕੇ। ਨਾਨੇ ਨਾਲ ਆਉਂਦੀ ਹੁੰਦੀ ਸੀ ਇੱਥੇ ਤੁਰ ਕੇ।
ਕੀ ਫੇਰ ਤਾਂ ਪੁੱਛ ਲੈਣਾ ਤੈਨੂੰ ਨਾ
ਆਹ ਦੁਕਾਨ ਤੋਂ
ਉਹਦੇ ਟੋਏ ਵੀ ਪਏ ਆ।
ਕਿਤਾਬ ਜਿਹੜੀ ਜਿਹੜੀ ਤੈਨੂੰ ਰਹਿੰਦੀ ਸੀ
ਉਹ ਟੀਚਰ ਸੈੱਟ ਮੰਗਦੀ ਸੀ।
ਲੈ ਵੀ ਦੇਖਦੇ ਆ ਇੱਥੋਂ ਮਿਲੂਗਾ। ਉਹਦਾ ਸਮਾਨ
ਮੈਨੂੰ ਬਹੁਤ ਸੋਹਣੀ ਲੱਗਦੀ ਹੈ ਸ਼ਾਪ
ਕਿਤਾਬ ਲੈਣਾ ਸੀ ਜੋ ਵੀ
ਲਓ ਜੀ।
ਡਾਲ ਹਾਊਸ ਡਾਲ ਹਾਊਸ ਕਿੱਥੇ ਆ
ਹਾਂ ਡਾਲ ਹਾਊਸ ਉਹ ਵੀ ਉਹ ਵਧੀਆ ਲਾਈਕ ਕਰੂਗੀ ਲੱਗਦਾ।
ਹਾਂ ਵੀ ਸੋਹਣਾ।
ਕਿਹੜਾ?
ਡਾਲ ਹਾਊਸ ਜੀ।
ਹੂੰ।
ਹੋਰ ਇੱਕ ਆ ਪੈਪਾ ਪਿਗ ਹਾਊਸ ਆ
ਪਾਪਾ ਪਿੱਗ
ਪਾਪਾ ਪਿਗ ਦਾ ਮੁੰਡਿਆਂ ਵਾਸਤੇ ਹੁੰਦਾ ਨਹੀਂ ਪਾਪਾ ਪਿਗ ਪਾਪਾ ਪਿਗ ਮੁੰਡਿਆਂ ਦਾ ਬ੍ਰਾਂਡ ਆ ਜਿਹੜਾ ਆਹ ਹੁੰਦਾ ਯੂਨੀਕੋਰਨ ਕੁੜੀਆਂ ਦਾ।
ਨਹੀਂ ਕੁੜੀਆਂ ਦਾ ਹੀ ਹੁੰਦਾ ਨਹੀਂ
ਆ ਵੀ ਸੋਹਣਾ।
ਹੂੰ
ਇਦਾਂ ਦਾ ਕੁਝ ਟੀਚਰ ਸੈੱਟ ਨਹੀਂ ਮਿਲ ਸਕਦਾ ਸਾਨੂੰ? ਟੀਚਰ ਸੈੱਟ ਨਹੀਂ ਕੋਈ ਹੈਗਾ ਉਹਨਾਂ ਨੂੰ। ਉਹ ਕੀ ਚੀਜ਼ ਪਿਆ ਕਾਸਲ ਦੀ ਉਹ ਆ ਟੈਂਟ ਹਾਊਸ ਆ ਉਹਨਾਂ ਨੂੰ ਕੱਢਿਓ ਮਾੜਾ।
ਆ ਵੀ ਸੋਹਣਾ ਹੈ ਤਾਂ।
ਦਿਖਾ ਦੇ।
ਉਹ ਟੈਂਟ ਹਾਊਸ ਤਾਂ ਉਹਦਾ ਵੱਡੀ ਹੋ ਗਈ ਉਹਦਾ ਵੱਡੀ ਹੋ ਗਈ ਹੁਣ
ਏਦਾਂ ਹੀ ਆ ਕੈਸਲ ਜਿਹਾ ਬਣ ਜਾਣਾ ਵਾ। ਆ ਨਹੀਂ ਇੰਦਰ ਚੱਲ ਜੂਗਾ।
ਨਹੀਂ ਨਹੀਂ ਵੱਡਾ ਵਾ ਕਾਫੀ ਵੱਡਾ ਵਾ।
ਕਾ
ਹਾਂ ਵੱਡਾ ਵਾ। ਵੈਸੇ ਕਿੰਨੇ ਸਾਲ ਦੇ ਬੱਚੇ ਲਈ ਲਿਖਿਆ ਨੇ? 2 ਪਲੱਸ ਇਅਰਸ
ਇਹ ਬਹੁਤ ਵੱਡਾ ਮੈਮ ਇਹ ਬਣਾਇਆ ਹੋਇਆ ਸਾਡਾ ਇਹਨਾਂ ਤੋਂ ਉੱਚਾ ਤਾਂ ਹੈਗਾ ਆ ਇਸ ਤੋਂ ਵੱਡਾ ਨਾਲੇ।
ਉਹਨੇ ਆਹ ਘਰ ਜ਼ਿਆਦਾ ਸੋਹਣਾ ਲੱਗਿਆ ਯਾਰ ਮੈਨੂੰ।
ਕੁਛ ਹੋਰ ਵੀ ਦੇਖ ਲਈਏ।
ਹੋਰ ਕੀ ਆ ਹੋਰ ਕੀ ਆ ਉਹ ਵੀ ਦਿਖਾ ਦੇ ਭੈਣੇ।
ਉਹ ਤਾਂ ਕਿਚਨ ਸੈੱਟ ਪਿਆ ਨੀਚੇ ਹਨਾ।
ਹਾਂਜੀ।
ਕਿੱਥੇ ਆ ਕਿਚਨ ਸੈੱਟ ਕਿੱਥੇ ਕਿ ਉਹ ਹੁਣ ਭੈਣੇ ਨੂੰ ਥੋੜਾ ਪੁੱਛੇਂਗੀ।
ਖਾਲਸਾ ਭੈਣ ਨੂੰ ਪੁੱਛਾਂ ਫੋਨ ਕਰਕੇ ਮੈਨੂੰ ਕੀ ਪਸੰਦ ਆ। ਹਾਂ। ਆ ਤਾਂ ਮੈਂ ਉਹਨੂੰ ਦਿੱਤੀ ਸੀ ਹਾਂ ਮੰਨੇ ਨੂੰ।
ਆ ਦੇ ਆ ਦੇਖ ਕਿੰਨੀ ਸੋਹਣੀ ਆ ਬਹੁਤ ਉਹ ਵਧੀਆ ਆ ਦੇ
ਹਾਂ ਇਹ ਕਿੱਟ ਮੈਂ ਮੰਨੇ ਨੂੰ ਲੈ ਕੇ ਦਿੱਤੀ ਸੀ।
ਹਨਾ ਇਹ ਸੋਹਣੀ ਆ
ਹੋਰ ਇਹ 'ਚ ਡਿਜ਼ਾਈਨ ਪਿਆ ਕੋਈ ਪਿੰਕ ਵਗੈਰਾ?
ਹਾਂ ਨਾਲੇ ਸਾਰੇ
ਆਹੋ ਨਾਲੇ ਉਹਦੇ ਕੰਮ ਆ ਜੂਗੀ ਰੋਜ਼ ਯਾਰ।
ਯੂਨੀਕੋਰਨ ਠੀਕ ਆ ਫੇਰੀ ਟੇਲਸ ਇਹ ਮੁੰਡਿਆਂ ਵਾਲਾ ਮੈਨੂੰ ਲੱਗਦਾ ਸ਼ਾਇਦ। ਕਿਹੜੇ ਵਾਲਾ ਹੈ?
ਇਹ ਵੀ ਫਰਕ ਹੁੰਦਾ ਪੈਨਸਲ ਮੁੰਡਿਆਂ ਕੁੜੀਆਂ ਦਾ ਕਾਹਦਾ ਫਰਕ ਆ ਯਾਰ।
ਛੋਟੀ ਮਿਲ ਜੂਗੀ ਫਿਰ ਇੱਕ। ਆ ਆ ਵੀ ਠੀਕ ਆ ਹਾਂ ਫੇਰੀ ਟੇਲਸ
ਇਹ ਕੁੜੀਆਂ ਦੀ ਆ ਔਖਾ ਤੇਰਾ ਤਾਂ ਕੰਮ। ਆਹ ਸੋਹਣੀ ਲੱਗੀ ਯਾਰ ਮੈਨੂੰ ਤਾਂ ਸੋਹਣੀ।
ਜਸਲੀਨ ਕੌਰ ਨੂੰ ਲੈ ਲਿਆ ਆਪਾਂ ਗਿਫਟ ਤਿੰਨ ਗਿਫਟ ਲੈ ਲਏ ਤੇ ਕੱਲ੍ਹ ਨੂੰ ਬਰਥਡੇ ਆ ਜਸਲੀਨ ਦਾ ਸਾਡੀ ਦਾ ਤੇ ਕੱਲ੍ਹ ਨੂੰ ਖੋਲਾਂਗੇ ਹੁਣ ਪੈਕਿੰਗਾਂ ਚੱਲਦੀਆਂ ਗਿਫਟਾਂ ਦੀਆਂ। ਗਿਫਟ ਖੋਲ੍ਹ ਕੇ ਤੂੰ ਚਾਅ ਨਹੀਂ ਚੱਕਿਆ ਜਾਣਾ ਦੇਖਿਓ ਕੱਲ੍ਹ ਨੂੰ।
ਕਿਵੇਂ? ਐਂ ਪਤਾ ਨਹੀਂ ਲੱਗਣਾ ਹੁਣ
ਹਾਂ ਇਹ ਬਬਲ ਰੈਪਿੰਗ ਕਰਾ ਕੇ ਨਾ ਪਤਾ ਨਹੀਂ ਲੱਗਦਾ ਹੁੰਦਾ ਵੀ ਅੰਦਰ ਚੀਜ਼ ਕੀ ਆ। ਜੇ ਸਿੱਧੀ ਪੈਕ ਕਰਾਉਣਾ ਬੰਦਾ ਟੱਚ ਕਰਕੇ ਦੱਸ ਦੂਗਾ ਚ ਕੀ ਆ।
ਹੈਪੀ ਬਰਥਡੇ ਟੂ you ਇਹਨਾਂ ਤੇ ਪੇਸਟ ਕਰਨੇ ਆ ਨਾ?
ਨਹੀਂ ਦੱਸਦਾ।
ਹਾਂ ਨਿੱਕੇ ਫਲਾਵਰ ਲਾਇਓ।
ਇਹਨਾਂ ਤੇ ਨੀਚੇ ਲਾ ਦੋ ਆਹ ਦੂਜਾ ਹੋਰ ਕਲਰ ਦੇ ਦੇ ਵਾਲਾ ਦਾ
ਬਟ
ਰੈੱਡ ਤੇ ਅੱਛਾ
ਇੱਕ ਬਰਥਡੇ ਵਾਲਾ ਲਾ ਦਿਓ ਇੱਥੇ ਭੈਣੇ।
ਜਸਲੀਨ ਲਿਖ ਦਿਓ ਉੱਪਰ।
ਜਸਲੀਨ ਪਾ ਦੀ ਭੈਣੇ ਇੱਥੇ
ਜਸਲੀਨ ਹਾਂਜੀ। ਚੱਕ ਦੋ।
Happy birthday Jasleen Kaur.
ਮੈਮ ਕਲਰ ਰੈੱਡ ਹੀ ਚਾਹੀਦਾ? ਬਲੈਕ ਬਲੈਕ ਹੀ
ਅਰਸ਼ ਮਾਰ ਗਿਆ ਕਾਫੀ ਆ। ਚੱਲ ਕੋਈ ਨੀ।
ਬੋਲਿਆ ਮੈਮ ਨੇਮ ਕੀ ਸੀ?
Jasleen J A S L
J S L I N
L W N
ਇਹ ਚ ਕੀ ਹੈਗਾ ਅੱਛਾ ਟੇਬਲ
ਇਹਦੀ ਟੇਬਲ ਆ, ਉਹਦੇ ਪੈ ਜਿਵੇਂ ਉਹਦੇ ਪਿਆ ਦੇਖੋ।
ਹਾਂ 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 ਕੱਲਾ ਜਸਲੀਨ ਆ ਮੈਮ ਕਾਲ।
ਸਟੱਡੀ।
Jasleen Kaur. ਚਲੋ ਜੀ। ਆ ਲੈ ਢੋਲ ਵਾਲਾ ਕਿੱਥੇ ਆ ਓਏ ਓਏ ਉਹ ਤਾਂ ਜਾਗੋ ਆਈ ਵੀ ਆ ਕਿਸੇ ਦੀ। ਨੱਚ ਕੇ ਆਉਣਾ 10 ਮਿੰਟ। ਬਈ ਇਹਨਾਂ ਦੇ ਬਹੁਤ ਵਧੀਆ ਤੇ ਜਾਇਜ਼ ਰੇਟਾਂ ਦੇ ਵਿੱਚ ਗਿਫਟ ਮਿਲਦੇ ਆ। ਜਗਰਾਉਂ ਤੇ ਇੱਕ ਵਾਰੀ ਜਰੂਰ ਵਿਜ਼ਿਟ ਕਰਿਓ। ਉਹ ਨੱਚ ਲੋ ਜੇ 10 ਮਿੰਟ ਲਾਉਣਾ।
ਨਹੀਂ ਅਸੀਂ ਨਹੀਂ ਨੱਚਦੇ ਤੂੰ
ਮੰਮੀ ਉਹਦੇ ਤੇਰੇ ਪਿੰਡੋਂ ਰਸੂਲਪੁਰੋਂ ਜਾਗੋ ਆਈ ਆ ਲੈ ਕੇ। ਸੱਚੀ? ਉੱਤਰ ਕੇ ਤਾਂ ਦੇਖ ਉਹਦੇ ਬੁੜੀਆਂ ਫਿਰਦੀਆਂ ਨਾਨਕਿਆਂ ਦੀਆਂ। ਚੰਗਾ ਫਿਰ ਬੈਠੀ ਰਹਿ। ਉਹ ਮੈਨੂੰ ਦੇਖ ਲਿਆ ਉਹਨਾਂ ਨੇ ਹੱਸ ਕੇ ਗਈਆਂ। ਉਹ ਗਾਂਹ ਲੰਘ ਗਈਆਂ ਉਹਦੇ।
ਐ ਮਾਰਦਾ ਮਗਜ।
ਲੈ। ਆ ਲਾ ਦੇ ਟੱਗਾ ਓਏ ਓਏ ਓਏ।
ਉਹ ਕਹਿੰਦੀ ਅਮਰਜੀਤ ਕੌਰ ਕਿੱਥੇ ਹੈ?
ਘੰਟੇ ਲਾਇਆ ਆ
ਹੈਂ? ਤੇਰੀ ਨੂੰਹ ਤੇਰੀ ਤੇਰੀ ਕੁੜੀ ਇਹ ਨਹੀਂ ਹਿਲਦੀਆਂ।
ਨਾ ਨਾ ਕੁੜੀ ਨੂੰ ਤਾਂ ਮੈਂ ਭੇਜਿਆ ਸੀ ਕੁੜੀ ਨੂੰ ਤਾਂ ਮੈਂ ਵੀ ਜਾ ਲੈ ਕੇ ਆ ਇਹਨਾਂ ਨੂੰ।
ਹਾਂ। ਦੇਖ
ਆਜੋ।
ਯਾਰ ਡਿੱਗੀ ਖੋਲ ਦੋ ਡਿੱਗੀ ਖੋਲ ਦੋ
ਇਹ ਨਹੀਂ ਹਿਲਦੀ ਗੀ ਜਿੱਥੇ ਵੜ ਜੇ ਡਿੱਗੀ ਤਾਂ ਖੋਲਤੀ। ਇਹਦਾ ਉਹ ਕੰਮ ਆ ਇਹਦਾ ਤਾਂ ਭੇਡਾਂ ਕਪਾਹ ਚ।
ਥੋੜੀਆਂ
ਤੇ ਇਹਨੂੰ ਦੁਕਾਨ ਚੋਂ ਕੱਢਣਾ ਬਹੁਤ ਔਖਾ।
ਕੀ ਹੋ ਗਿਆ?
ਕੁਛ ਨਹੀਂ ਹਾਂ ਦੱਸ।
ਨਾ ਤੂੰ ਇੰਨਾ ਟਾਈਮ ਲਾਇਆ ਹੀ
ਹੋਰ ਸਮਾਨ ਹੀ ਨਹੀਂ ਪਸੰਦ ਆਉਂਦਾ ਸੀ।
ਸਮਾਨ। ਮੈਂ ਹੁੰਦਾ ਮੈਂ ਤਾਂ ਪੰਜਾਂ ਮਿੰਟਾਂ 'ਚ ਲੈ ਕੇ ਹੁਣ ਨੂੰ ਠੂ ਹੋ ਜਾਣਾ ਸੀ। ਕਦੇ ਪੈਕਿੰਗ ਕਦੇ ਪੈਕਿੰਗ ਕਦੇ ਕੀ ਕਦੇ ਉਹਨੂੰ ਕਦੇ ਮੇਰੇ ਨਾਲ ਆ ਖਿੱਚਦੇ ਕਹਿੰਦੀ
ਮੈਨੂੰ ਪਤਾ 5 ਮਿੰਟ ਬਸ ਕਰੋ ਸਵੇਰ ਦੇ 5 ਮਿੰਟ
ਨਹੀਂ ਮੇਰਾ ਫੋਨ ਕਿੱਥੇ ਆ ਨਹੀਂ
ਇਹਦਾ ਧਾਗਾ ਜਿਹਾ।
ਹੈਂ
ਇਹ ਤੇਰੇ ਵਾਲ ਖਿੱਚ ਕੇ ਦੇਖਾਂ ਕੈਂਚੀ ਨਾਲ ਮੈਂ ਸੋਹਣੇ। ਦੇਖੇ ਆਏ ਉਹ ਕਰਨ ਪੈਂਦੇ।
ਨਹੀਂ ਆਈ ਨਹੀਂ ਖਿੱਚੇ ਨਹੀਂ ਆਂਦੇ
ਵਾਲ ਪੈ ਜਾਣੇ ਆ।
ਕਰਲ ਪੈਣਗੇ ਜਿਵੇਂ ਉਹ ਧਾਗੇ ਨਾਲ।
ਨਹੀਂ ਖਿੱਚੇ ਆਂਦੇ ਚਲੋ ਵੀਰੂ ਦੇ ਹੁਣ ਟਾਈਮ ਫੜ ਲਈਏ
ਹੋਰ
ਕੋਈ ਗੱਲ ਨਹੀਂ ਹੁਣ ਚਲੋ। ਜਦੋਂ ਉੱਥੇ ਅੱਧਾ ਘੰਟਾ ਲਾਇਆ ਮੰਮੀ ਨੂੰ ਉਹਨੂੰ ਦੱਸ ਵੀ ਉਧਰ ਰਸੂਲਪੁਰ ਵਾਲੇ ਫਿਰਦੇ ਆ ਜਾਂ ਕੋ ਲਈ ਚੰਗਾ ਵੀ ਨਾ ਮੰਨ
ਐ ਮਾਰ ਐ ਮਗਜ ਮਾਰਦੇ
ਕੋਈ ਨਾ। ਚਲੋ ਹੁਣ ਤੁਰ ਪੋ ਭਰਾਵੋ।
ਕਿੱਥੇ ਜਾਣਾ ਹੁਣ?
ਪਿੰਡ ਉਤਾਰੋ ਮੈਨੂੰ।
ਪਿੰਡ ਜਾਣਾ?
ਅੱਬੀਆਂ
ਬਾ ਠੀਕ ਆ ਵੀ। ਇਹਨੂੰ ਤਾਰੋ ਬਾਈ ਨੂੰ ਫੋਨ ਲਾ ਤੂੰ ਕਿਹਾ ਸੀ ਦੀਪੇ ਨੂੰ ਲੈ ਜਾਂਦੇ ਆ ਤੂੰ ਉੱਤਰ।
ਆ ਇੱਥੇ ਹੀ ਆ ਚਲ ਆਪਾਂ ਸਮਾਨ ਲੈ
ਚਲੋ ਭਾਈ
ਹੁਣ ਪੀਜ਼ਾ ਨਹੀਂ ਖਾਣਾ?
ਲਿਆ ਹਾਂ ਖਾਣਾ।
ਨਹੀਂ ਉਹ ਤਾਂ ਪਿੰਡ ਜਾਣਾ ਨਾਲੇ।
ਫੇਰ ਹੀ ਜਾਵਾਂਗੇ ਇਸ ਪਿੰਡ ਪਹਿਲਾਂ ਖਾ ਕੇ
ਨਹੀਂ ਨਹੀਂ। ਜਿਹੜਾ ਬੈਠੂ ਪਿੰਡ ਜਾਊ ਉਹਨੂੰ ਪੀਜ਼ਾ ਆਊਗਾ। ਉਹ ਚਲੋ 5 ਮਿੰਟ ਗੇੜਾ ਦੇ ਆਉਂਦੇ ਆ ਨੱਚੇ ਆਉਣਾ ਯਾਰ ਨਾਲੇ ਮਨ ਹੌਲਾ ਹੋ ਜੂ ਆਹ ਦੇ ਮੈਂ ਤਾਂ ਇੱਧਰ ਦੀ ਗੇੜਾ ਦਵਾ ਕੇ ਲਿਆਉਣਾ ਤੁਹਾਡਾ ਆਹ ਦੇ।
ਸਾਨੂੰ ਤਾਰ ਜੋ ਤੁਸੀਂ ਕਿਤੇ ਆਓ
ਹੈਂ ਪੂਰੀਆਂ ਤਿਆਰੀਆਂ ਚਾਹ ਦੇ।
ਏ
ਉਹ ਢੋਲ ਵਾਲਾ ਬੰਦ ਕਰਤਾ ਬਾਈ ਨੇ।
ਓਏ ਇੰਨੀ ਕਿਸੇ ਬਣਾਈ ਦੀ ਨਹੀਂ ਹੁੰਦੀ ਓਏ
ਹੈਂ? ਉਹ ਲਾ ਦੇ ਟੱਕਾ। ਉਹ ਚਲੋ ਰਸੂਲਪੁਰੀਆ ਇਹਦਾ ਯਾਰ ਖੜ ਗਏ ਮੰਮੀ ਇੱਥੇ ਆ ਕੇ ਤੇਰੇ ਪਿੰਡ ਵਾਲੇ ਦਾ। ਲੈ ਇਹਦਾ ਡੱਗਾ ਹੀ ਲਾਉਣੋਂ ਹਟ ਗਏ।
ਐਵੇਂ ਛੱਡੀ ਜਾਂਦਾ ਅੰਦਰ।
ਢੋਲ ਦੇ ਡੱਗੇ ਦੇ ਉੱਤੇ ਪੈਂਦਾ ਭੰਗੜਾ। ਕੱਲ੍ਹ ਨੂੰ ਸੱਚ ਆਪਾਂ ਦਾ ਵਿਆਹ ਕੱਲ੍ਹ ਨੂੰ ਭੰਗੜਾ ਪਾਵਾਂਗੇ। ਉਹਦਾ ਕੱਲ੍ਹ ਕਹਿੰਦੇ ਜਾਗੋ ਤੇ ਨਹੀਂ ਆਏ ਤੁਸੀਂ। ਮੈਂ ਕਿਹਾ ਜਾਗੋ ਤੇ ਆਉਣਾ ਸੀ ਆ ਮੇਰੇ ਘਰ ਵਾਲੀ ਦੇ ਸਲਵਾਰ ਨਹੀਂ ਬਣੀ। ਕਹਿੰਦੀ ਮੈਂ ਜਾਣਾ ਨਹੀਂਗਾ ਸੂਟ ਪਾਏ ਬਿਨਾਂ ਉਹੀ ਸੂਟ ਪਾ ਕੇ ਜਾਣਾ ਜਾਗੋ ਤੇ। ਉਹ ਸ਼ਕਰਕੰਦੀ ਲੈ ਕੇ ਚੱਲ ਗਏ।
ਉਹ ਤਾਂ ਮਸਾਂ ਨਿਬੇੜੀ ਆ।
ਮੈਂ ਮਸਾਂ ਕਿੱਥੇ ਨਵੇੜੀ ਆ
ਹੁਣ ਚਲੋ ਚੱਲੀਏ ਹੁਣ ਤਾਂ ਰੁਕ ਜਾਓ ਰੁਕ ਜਾਓ। ਦੇਖ ਲਓ ਬਾਕੀ।
ਆਹ ਰੇ ਪੁਰਾਣੀ ਸਬਜ਼ੀ ਮੰਡੀ ਆ।
ਉਹ ਚਟਨੀ ਚ ਪਾ ਕੇ ਖਾਧੀ ਸੀਗੀ।
ਹੋਰ
ਹਾਂ ਉਵੇਂ ਬਣਾਈ ਸੀ।
ਹੈ
ਜਮਾ ਉਵੇਂ ਬਣਾਈ ਸੀ।
ਹਾਂ
ਫਿਰ ਲੈ ਲਓ ਖਾ ਲਾਂਗੇ
ਲੈ ਲਓ
ਕਿਉਂ ਤੂੰ ਕਿਹੜਾ ਜਾਣਾ ਪਿੰਡ ਸਾਡੇ ਨਾਲ? ਤੂੰ ਤਾਂ ਪਿੰਡ ਨਹੀਂ ਜਾਣਾ ਇੱਥੇ ਉਤਰ ਜਾਣਾ। ਸ਼ਕਰਕੰਦੀ ਕੀ ਕਰਨੀ ਆ?
ਖਾ ਲਾਂਗੇ ਫੇਰ
ਫੇਰ ਤਾਂ ਫੇਰ ਹੀ ਫੇਰ ਲੈ ਜਾਵਾਂਗੇ। ਜਦੋਂ ਖਾਣੀ ਫੇਰ।
ਮੇਰੇ ਪਈ ਸੀ ਲਿਫਾਫੇ ਚ ਮੇਰੇ ਚੱਕ ਲਓ
ਉਹ ਜਾ ਜਾ ਫਿਰ ਚੱਕ ਲਿਆਉਂਦੀ। ਚੱਕ ਕੇ ਕੀ ਲੈ ਕੇ ਆਉਣੀ ਤੂੰ ਪਿੰਡ ਤਾਂ ਮੁੜ ਜਾਣਾ।
ਹਾਂ।
ਅੱਜ ਕਹਿੰਦੇ ਰਾਜੂ ਕੈਨਸਲ ਕਰਤਾ ਅੱਜ ਅੱਜ ਚੋਬਰ ਕੱਲੇ ਪੀਜ਼ਾ ਖਾਣਗੇ। ਕਿਹਦਾ ਖਾਣਗੇ? ਕੈਨੇਡੀਅਨ ਖਾਣਾ ਇਹਨਾਂ ਦੇ ਇਕੱਠ ਜਿਹਾ ਵੱਧ ਲੱਗਦਾ ਇਹਨਾਂ ਦੀ ਬਹਿ ਜਾਓ। ਉਹ ਯੂਕੇ ਵਾਲਿਆਂ ਦਾ ਤਾਂ ਹੈ ਨਹੀਂ ਇਹ ਤਾਂ ਯੂਕੇ ਦੇ ਵੀਜ਼ੇ ਬੰਦ ਕੀਤੇ ਵੇ ਕੈਨੇਡਾ ਵਾਲੇ ਖੁੱਲ੍ਹੇ ਆ।
ਹੂੰ
ਹਾਂ ਬਈ ਕੈਨੇਡਾ ਵਾਲਿਆਂ ਦੇ।
ਚਲੋ
ਚੱਲ ਅੱਜ ਕੈਨੇਡਾ ਵਾਲਿਆਂ ਦਾ ਪੀਜ਼ਾ ਖਾ ਕੇ ਆਤੇ ਹਾਂ ਬਾਈ। ਚਲੋ ਜੀ ਰੌਲਾ ਪੈ ਗਿਆ ਅੱਜ ਕਹਿੰਦੇ ਕੈਨੇਡਾ ਵਾਲਾ ਪੀਜ਼ਾ ਹੀ ਖਾਣਾ ਇਹਨਾਂ ਨੇ ਅੱਜ। ਪਹਿਲਾਂ ਦੋਹੇ ਪੀਜ਼ੇ ਕੈਂਸਲ ਹੋ ਗਏ ਸੀਗੇ ਇਹ ਲੜ ਪਈਆਂ ਸੀ ਦੋਹੇ ਆਪਸ ਵਿੱਚ ਨਨਾਣ ਭਰਜਾਈ। ਉਹ ਕਹਿੰਦੀ ਮੈਂ ਯੂਕੇ ਪੀਜ਼ਾ ਖਾਣਾ ਉਹ ਕਹਿੰਦੀ ਕੈਨੇਡਾ ਪੀਜ਼ਾ। ਫਿਰ ਇਹਨਾਂ ਦੀ ਟਾਸ ਪਵਾਈ ਫਿਰ ਇਹ ਜਿੱਤ ਗਈ ਟਾਸ ਚ।
ਮੈਂ ਸਟ੍ਰਾਬੇਰੀ ਸ਼ੇਕ ਪੀਊਂ ਮੈਂ ਸਟ੍ਰਾਬੇਰੀ ਸ਼ੇਕ।
ਹੈਲੋ ਸ਼ੇਕ ਸੂਕ ਕੋਈ ਨਹੀਂ ਪੀਣਾ ਅੱਗੇ ਬਹੁਤ ਪਤਲੀ ਐ।
ਹਾਂ ਮੈਂ ਡਾਈਟ ਤੇ ਆ।
ਬਈ ਜੇ ਮੰਮੀ ਖਾਊ ਮੈਂ ਤਾਂ ਫੇਰ ਤੁਹਾਨੂੰ ਸਾਰਿਆਂ ਨੂੰ ਖਵਾਊਂ। ਚਲੋ ਫੇਰ ਚੱਲ ਗਏ।
ਤੋਸ਼ੋ ਦੇ ਦੋ ਮੰਮੀ ਨੂੰ
ਐਵੇਂ ਮੇਰੀ ਮੰਮੀ ਵਿਚਾਰੀ ਭੁੱਖੀ ਰਹੂਗੀ ਤੁਸੀਂ ਰੱਜ ਜਾਣਾ ਸਾਰਿਆਂ ਜਣਿਆਂ ਨੇ। ਮੈਂ ਵੀ ਰੋਟੀ ਖਾਊਂ ਤੇਰੇ ਨਾਲ ਯਾਰ। ਚੱਲ ਇਹਨਾਂ ਨੂੰ।
ਬੈਠੇ ਮਾਂ ਪਿਓ ਉੱਤੇ ਜਾਓ।
ਹਾਂ ਅਸੀਂ ਖਾਣਾ ਨਹੀਂ ਅਸੀਂ ਨਹੀਂ ਖਾਣਾ।
ਹਾਂ ਤਿੰਨਾਂ ਨੂੰ ਮੰਗਾ ਦੋ ਉਹ ਆਹ ਖਾਣੀ ਹੈ ਰੋਟੀ ਜੀ ਜਿਹਦੇ ਵਿੱਚ ਸਬਜ਼ੀਆਂ ਹੁੰਦੀਆਂ।
ਜਿਹੜੇ ਉੱਥੇ ਖਾਧੀ ਸੀ।
ਮੈਂ ਮੰਗਾ ਕੇ ਦਿੰਨਾ ਯਾਰ।
ਜਾਂ ਆਹ ਮੰਗਾ ਦੋ ਜਾਂ ਗਾਰਲਿਕ ਬ੍ਰੈਡ ਸਟਿੱਕਾਂ ਮੰਗਾ ਦੋ
ਯਾਰ ਤੁਹਾਨੂੰ ਮੰਮੀ ਦਾ ਟੇਸਟ ਹੀ ਨਹੀਂ ਪਤਾ ਉਹਨੇ ਕੀ ਖਾਣਾ ਮੈਨੂੰ ਪਤਾ। ਹੋ ਗਿਆ ਕੰਮ ਸ਼ੁਰੂ।
ਕਿਆ ਭਾਈ
ਤੇ ਜਿਹਨੂੰ ਜਿਹਨੂੰ ਵੱਧ ਭੁੱਖ ਲੱਗਿਆ ਉਹਨੇ ਆਪ ਹੀ ਮਸਾਲਾ ਮਸੂਲਾ ਚੱਕ ਲਿਆ ਛੇਤੀ ਛੇਤੀ।
ਪਹਿਲੇ ਦੋ ਮਿੰਟ ਓਏ ਜਾ ਕੇ ਹਾਂ।
ਉਹ ਯਾਰ ਇਹੀ ਆ। ਸੋਹਣੇ ਤੂੰ ਤੇਰਾ ਬੰਦ ਨਹੀਂ ਪੀਜ਼ਾ ਤੂੰ ਘੱਟ ਖਾਂਦੀ ਆ ਨਾਲ ਦਾ।
ਨਾਲ ਵੀ ਡੱਕੇ ਲਿਆਉਣੇ ਸੀ।
ਕਿਉਂ? ਦੰਦਾਂ ਵਾਲੇ ਡੱਕੇ ਕਹਾ ਤੁਸੀਂ ਚਿਕਨ ਪੀਜ਼ਾ ਖਾਧਾ ਬਸ। ਫਤਿਹ ਆ ਕੰਮ। ਲੈ ਕੋਈ ਜਵਾਬ ਜਵੂਬ ਹੀ ਨਹੀਂ ਦਿੰਦੇ ਆ ਲੈ। ਜਗ- ਜਗਰਾਤੇ ਦੇ ਜਗਰਾਤੇ ਤੇ ਲੈ ਜਾ ਰੋਟੀ ਖਾਣੀ ਹੈ ਜਾ ਜੇ
ਫਤਿਹ ਫਤਿਹ ਰੋਟੀ ਖਾਵਾਂਗੇ ਹੁਣ ਖਾਣੀ ਰੋਟੀ ਖਾਣੀ ਨੀ? ਇੱਕ ਬ੍ਰੈਡ ਨਾਲ ਕੀ ਬਣਿਆ
ਨਹੀਂ। ਮੰਮੀ ਤੂੰ ਖਾਇਆ ਕਰ ਭਰ ਗਿਆ ਪੇਟ ਜਾਣ ਕੇ ਨਹੀਂ ਖਾਂਦੀ ਮੰਮੀ।
ਹੂੰ।
ਮੈਨੂੰ ਲੱਗਦਾ ਆਟਾ ਤਾਂ ਨਹੀਂ ਬਚਾਉਂਦੇ
ਚਲੋ ਜੀ। ਕੈਨੇਡੀਅਨ ਪੀਜ਼ਿਆਂ ਦੇ ਹੁਣ ਰੱਜ ਪੁੱਜ ਕੇ ਜਥੇਦਾਰ ਹੁਣੀ ਬਹਿਣਗੇ ਗੱਡੀਆਂ 'ਚ। ਚਲੋ ਜੀ ਆ ਫੜੋ ਡੈਡੀ ਦਾ ਪੀਜ਼ਾ।
ਡੈਡ ਨੇ ਖੁਸ਼ ਹੋ ਜਾਣਾ ਪੀਜ਼ੇ ਤੋਂ ਡੈਡੀ ਦਾ ਫੇਵਰੇਟ ਆ।
ਹਾਂ।
ਪਨੀਰ ਪਲੱਸ ਪੀਜ਼ਾ
ਪਨੀਰ ਹੀ ਲਿਆ ਮੈਂ।
ਬਾਬਾ ਗੱਡੀਆਂ ਖੜ ਜਾਂਦੇ
ਲਾ ਦੇਖ ਲਓ ਬਈ ਨਗਰ ਕੀਰਤਨ ਖਿੱਚ ਲਿਆ ਆਪਾਂ ਨੂੰ ਇੱਧਰ ਨੂੰ।
ਨਗਰ ਹਾਂ
ਹੈ? ਵਾਹਿਗੁਰੂ ਬਾਬਾ ਜੀ।
ਥੱਲੇ ਹੋ ਜਾਂਦੇ
ਆ
ਵੀਰੇ ਟੈਂਪੂ ਪਾਸੇ ਕਰ।
ਥੱਲੇ ਖੜ ਜਾਂਦੇ।
ਵਾਹਿਗੁਰੂ ਬਾਬਾ ਜੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਜਗਰਾਉਂ। ਵਾਹਿਗੁਰੂ। ਹੁਣ ਦੇਖੀ ਪਿਆਰਾਂ ਨੂੰ ਰਾਸ਼ਨ ਮਿਲੂ ਜਾ ਕੇ। ਚਲੋ ਪਿਆਰੋ ਆ ਜਾਓ ਕਰਾਂ। ਤੁਹਾਨੂੰ ਥੋੜਾ ਜਿਹਾ ਦਵਾਈਏ। ਪੰਪ ਪੰਪ ਦੇ ਕੇ ਯਾਰ ਆ ਜਾ ਲਿਆ ਆਪਣੇ ਚੱਕ ਲਿਆ।
ਲੈ ਕੋਟਾ ਪੇ ਮੈਂ ਲਾ
ਹੁਣ ਮੈਂ ਕਹਿੰਦੀ ਭਿਉਂ ਕੇ ਆਓ ਇੰਦਰਾ ਡਿੱਗੀ ਹੋ ਲਿਓ ਮੇਰੇ ਸੂਟ ਕੱਢਣੇ ਆ
ਕਿਉਂ? ਹੈ?
ਤੇਰੇ ਪਿਓ ਨੇ ਤਾਂ ਚਾਦਰ ਵੀ ਨੀ ਵਿਛਾਈ।
ਨਵੀਂ ਚਾਦਰ?
ਆਹੋ।
ਜਿਹੜੀ ਕੱਲ੍ਹ ਵਾਲੀ। ਲੈ।
ਹੋਰ?
ਸਹੀ ਗੱਲ ਆ ਯਾਰ।
ਮੈਂ ਵਿਛਾਈ ਨੀ
ਚਾਦਰ ਬਣੀ ਵਿਛਾਈ ਵਾਲੀ ਤੂੰ ਕੱਲ੍ਹ ਵਾਲੀ ਨਵੀਂ ਹੈ? ਓ।
ਕਿਉਂ ਬਿਠਾ ਲਾਂਗੇ?
ਹਾਂ।
ਵਿਛਾ ਲਾ ਫੇਰ ਨਹੀਂ ਕੱਲ੍ਹ ਨੂੰ ਰੁੱਸ ਜੂਗਾ ਉਹ।
ਦੀਪੇ।
ਰੁੱਸ ਗਿਆ ਸੀ ਕੱਲ੍ਹ ਹੈ?
ਹੋਰ ਹੂੰ।
ਹੈਂ।
ਕੋਈ ਨੀ।
ਆਇਓ ਆਇਓ ਭੱਜ ਕੇ ਆਜੋ ਆਜੋ ਆਜੋ। ਆਜੋ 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 ਨਿਬੜ ਗਿਆ। ਹੈਪੀ ਦਾ ਨਾ ਬਾਹਲਾ ਵਾ ਲੇਟ ਕਰਾਉਂਦੀ। ਕਦੇ ਪੀਜ਼ਾ ਖਾਣਾ ਕਦੇ ਕੀ ਖਾਣਾ ਵਾ।
ਮੈਂ ਕੁਛ ਨਹੀਂ ਲੇਟ ਕਰਾਇਆ
ਬਸ ਉਹ
ਆ ਇਹ ਕਾਹ ਦੇ ਉਹੋ ਜੀ। ਇਹਨਾਂ ਦੋ ਦੋ ਘੰਟੇ ਬੁਟੀਕਾਂ ਨਹੀਂ ਲੋਟ ਆਉਂਦੀਆਂ। ਬਸ ਇੱਕ ਆ ਪੀਜ਼ਾ ਦੇ ਕੇ ਮਨਾ ਲੈਂਦੇ ਡੈਡੀ ਨੂੰ। ਟਾਈਮ ਆ ਹੁਣ ਅੱਧੀ ਰਾਤ ਹੋਈ ਪਈ ਆ। ਆਹ ਲੈ ਲੈ।
ਦੀ ਪਾ
ਉਹ ਬਲੇ ਸ਼ਾਬਾਸ਼
ਹਾਂ।
ਹੂੰ
ਸਤਿ ਸ਼੍ਰੀ ਅਕਾਲ
ਇਹ ਤੇ ਥੱਕੀ ਪਈ ਆ ਮੈਨੂੰ ਐਂ ਲੱਗਦਾ
ਹਾਂ ਉਹ ਨਹੀਂ ਨਹੀਂ ਇਹ ਕੱਚੀ ਪੱਕੀ ਰਹਿ ਗਈ।
ਢੋਲੇ ਇਹਨਾਂ ਦੇ
ਇਹ ਪੀਜੇ 'ਚ ਕੱਚੀ ਪੱਕੀ ਰਹਿ ਗਈ। ਹਜੇ ਭੁੱਖ ਲੱਗੀ ਵੀ ਐ ਇਹਨੂੰ ਹੋਰ।
ਚੱਲ ਐਵੇਂ ਕਿ ਫਿਰ ਮੈਂ
ਨਹੀਂ ਡੈਡੀ ਮੈਂ ਤਾਂ ਨਹੀਂ ਖਾਣਾ ਬਸ।
ਹੁਣ ਤੁਸੀਂ ਜਗਰਾਤੇ ਦੇਣਾ?
ਹੁਣ ਤੁਸੀਂ ਚਾਰ ਦਿਨ ਰਹਿਣਾ ਵਾ? ਹਾਂ ਲੈ ਕੱਲ ਨੂੰ ਨਾ ਜਾਣਾ ਹੋਰ ਕੋ।
ਨਾ ਜਾਣਾ ਕੱਲ ਨੂੰ।
ਕੱਲ
ਕੱਲ ਕੋ ਵਾਪਸ ਹੀ ਹੈ।
ਲੈ
ਕੱਲ ਕੱਲ ਉਹਨਾਂ ਨੇ ਭੁੱਲ ਨਹੀਂ ਜਾਣਾ
ਜਾਣਾ ਤਾਂ ਹੀ ਤਾਂ ਆਏ ਉੱਥੇ ਕੱਲ ਨੂੰ ਕੀਰਤਨ ਵੀ ਕਰਨਾ।
ਭੋਗ ਤੋਂ ਆ
ਉਹ ਡੈਡੀ ਦੀ ਵੀ ਚਾਦਰ ਕੱਢ ਕੇ ਲਿਆ ਮੰਮੀ ਕਹਿੰਦੀ ਉਹ ਗੁੱਸਾ ਕਰ ਗਈ ਡੈਡੀ ਰਾਤ। ਨਵੀਂ ਚਾਦਰ ਲੈ ਸਹੀ ਗੱਲ ਆ ਮੰਮੀ ਨੇ ਤਾਂ ਕੱਢ ਲਈ ਆਪਦੀ। ਡੈਡੀ ਨੂੰ ਦਿੱਤੀ ਨੀ ਗੀ।
ਹਾਂ ਲੈ ਹੁਣ ਰੇਡ ਵਾਲੀ ਜੀ ਪਈ ਆ
ਕਿੱਥੇ ਆ ਡੈਡੀ ਦੀ ਚਾਦਰ?
ਹੋਰ ਇਹ ਕਹਾਂ
ਆਹ ਤੇ ਪਈ ਆ ਕੱਢਿਓ
ਨਾਲੇ ਠੀਕ ਆ
ਲਿਆ ਯਾਰ ਡੈਡੀ ਦੀ ਚਾਦਰ ਵੀ ਵਸਾ।
ਕਿਉਂ ਜੀ?
ਇਹ ਤੋਂ ਕੱਢ ਲਓ
ਮੈਂ ਤਾਂ ਘਰ ਤੋਂ
ਰੋਟੀ ਲਾ ਖਾਈਏ ਯਾਰ।
ਨਾਲ ਤੂੰ ਸਬਜ਼ੀ ਜਗਰਾਤੇ ਦੇਣਾ।
ਛੁੱਟੀਆਂ ਮਾਰੀਆਂ
ਅੱਜ ਤਾਂ ਜਾਣਾ ਜਗਰਾਤੇ ਤੇ ਆ ਮੰਮੀ ਨੂੰ ਖਵਾ ਰੋਟੀਆਂ ਕਰ
ਕਿੱਥੇ ਅੱਜ ਕਰਦੇ ਨੇ
ਕੀ ਮੈਂ ਤਾਂ ਨੀ ਰੋਟੀ ਖਾ ਕੁਛ ਨਹੀਂ ਮੈਂ ਤਾਂ
ਜਗਰਾਤੇ ਤੇ ਜਾਣਾ
ਕਿਉਂ ਨਾ
ਖਾਣਾ ਨਾ ਬੰਦ ਪਾਣਾ ਬਸ ਹੁਣ ਮੈਨੂੰ ਦਵਾਈ ਲੈ
ਉਹ ਲੈ ਪੈਣਾ ਹੋਰ ਕੋ ਸਬਜ਼ੀ ਦੇਈ ਸੋਹਣੇ ਮੰਮੀ ਨੂੰ ਨਾਲੇ ਦੁੱਧ ਦੇਈ।
ਰੋਟੀ ਤਾਂ ਖਾ ਮੈਂ
ਖਾ ਤਾਂ ਲਿਆ
ਐਵੇਂ ਇੰਨਾ ਇੱਕ ਪੀਸ ਖਾਦਾ
ਇੰਨਾ ਕ ਇੰਨਾ ਕ
ਲੈ ਵੀ।
ਨਾਲੇ ਤਾਂ ਸਬਜ਼ੀ ਦੇਈ ਨਾਲੇ ਦੁੱਧ ਦੇਈ।
ਹੂੰ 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 ਹੂੰ।
ਸਬਜ਼ੀ ਕਿਹੜੀ
ਫਿਰ ਜੇ ਗੱਲ ਵੀ ਜੇ ਗਲਾਸ ਦੁੱਧ ਦਾ ਸੋਹਣੇ ਪਿਆ ਕਰ।
ਖਾ ਲਈ ਪੀ ਲਈ ਮੰਮੀ
ਜੇ ਹੁਣ ਕਿਹਾ ਨਾ ਮੈਨੂੰ ਡਾਕਟਰ ਕੋਲੇ ਜਾ ਕੇ ਵੀ ਬੋਤਲ ਲਵਾ ਦੇ ਜਾਂ ਕੋਈ ਹੋਰ ਆਪਾਂ ਕੁਛ ਨਹੀਂ ਲਵਾਉਣਾ।
ਪਿਆਊ ਆਪੇ ਖਾ ਤੇ ਉਹੀ ਤਾਂ ਗੱਲ ਆ
ਮੈਂ ਤੇ ਡੈਡੀ ਪੀਨੇ ਬਸ
ਉਹ ਖਾਂਦੀ ਨਹੀਂ ਪੀਂਦੀ ਨਹੀਂ ਗੀ।
ਖਾਵੇਂਗੀ ਮੈਂ ਤਾਂ ਹੀ ਆ
ਅਸੀਂ ਵੀ ਪੀਨੇ ਦੁੱਧ ਤੇ ਦੋਨੇ ਮੈਂ ਤੇ ਡੈਡੀ ਮੈਨੂੰ ਲੱਗਦਾ।
ਹੂੰ।
ਨਹੀਂ ਦੁੱਧ ਸੁਣੇ ਗਲਾਸ ਭਰ ਕੇ ਦਿਆ ਕਰ
ਬਸ ਨਿਗਾਹ ਤੇਰੀ ਵੀ ਪੀਜੇ ਚ ਹੀ ਆ।
ਨਹੀਂ ਮੈਂ ਤਾਂ ਭੁੱਕਦੀ ਆ ਆਹ ਇਹਦੇ ਨਾਲ ਕ੍ਰਿਸਪੀ ਜਿਹਾ ਹੋ ਜੂ। ਇਹਨਾਂ ਦਾ ਪੀਜ਼ਾ ਵਧੀਆ ਵਾ।
ਹੂੰ।
ਤੱਤਾ ਵਾਲਾ।
ਦੇਖਣਾ ਖਾ ਕੇ।
ਨਹੀਂ ਕੋਸਾ ਜਿਹਾ ਹੀ ਆ।
ਨਹੀਂ ਮੈਂ ਤਾਂ ਡੈਡੀ ਨੂੰ ਵੀ
ਡੈਡੀ ਦੇਖੋ ਤਾਂ।
ਨਹੀਂ ਤਾਂ ਮੈਂ ਫਿਰ ਤੱਤਾ ਕਰ ਲਾ।
ਦੇਖੀ ਕਰਦਾ ਕਰਦਾ ਇੰਦਰ ਉਹਦਾ ਪਲੱਗ ਲਿਆਉਣਾ ਪੈਣਾ ਮਾਈਕਰੋ ਦਾ ਮੰਮੂ ਤੋਂ ਪਲੱਗ ਲਈ ਜਾ।
ਰੋਟੀ ਲਾ ਦੇ ਸੋਹਣੇ ਯਾਰ ਤੂੰ। ਪਾਣੇ ਰੋਟੀ ਲਾ ਲਓ ਉਹਦੇ ਮੂੰਹ ਅੱਡਿਆ ਦੇਖ ਕਿਉਂ? ਕੀ ਹੋ ਗਿਆ? ਉਹ ਵਿੱਚੋਂ ਦਾ ਤੱਤਾ ਹੋਊਗਾ।
ਲਾ।